Audio Jungle.
Baba Dayal Singh civil ਹਸਪਤਾਲ ਕੋਟਕਪੂਰਾ ਵਿਖੇ ਸਥਿਤ ਬਲੱਡ ਬੈਂਕ ਨੂੰ ਬੰਦ ਕਰਨ ਦੀਆਂ ਕੋਸ਼ਿਸ਼ਾਂ ਤੇ ਸਾਜ਼ਿਸ਼ਾਂ ਦੀ ਕਨਸੋਹ ਮਿਲਦਿਆਂ ਹੀ ਵੱਖ-ਵੱਖ ਖੂਨਦਾਨੀ ਸੰਸਥਾਵਾਂ ਨਾਲ ਜੁੜੇ ਆਗੂਆਂ ਨੇ ਸੀਨੀਅਰ ਮੈਡੀਕਲ ਅਫਸਰ ਦੇ ਦਫ਼ਤਰ ਮੂਹਰੇ ਧਰਨਾ ਦੇ ਕੇ ਦੁਹਰਾਇਆ ਕਿ ਉਹ ਉਕਤ ਬਲੱਡ ਬੈਂਕ ਨੂੰ ਕਿਸੇ ਵੀ ਕੀਮਤ ਤੇ ਬੰਦ ਨਹੀਂ ਹੋਣ ਦੇਣਗੇ। ਸਿਟੀ ਕਲੱਬ ਦੇ ਪ੍ਰਧਾਨ ਦਵਿੰਦਰ ਨੀਟੂ ਤੇ ਪੀਵੀਜੀ ਵੈਲਫੇਅਰ ਕਲੱਬ ਦੇ ਜਨਰਲ ਸਕੱਤਰ ਗੌਰਵ ਗਲੋਤਰਾ ਨੇ ਦਾਅਵਾ ਕੀਤਾ ਕਿ ਅੰਦਰ ਖਾਤੇ ਬਲੱਡ ਬੈਂਕ ਨੂੰ ਬੰਦ ਕਰਨ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਜੋ ਕਿਸੇ ਵੀ ਕੀਮਤ ਤੇ ਨੇਪਰੇ ਨਹੀਂ ਚੜ੍ਹਨ ਦਿੱਤੀਆਂ ਜਾਣਗੀਆਂ। ਇਸ ਬਦਲੇ ਜੇਕਰ ਉਹਨਾਂ ਨੂੰ ਜਾਨ ਦੀ ਬਾਜ਼ੀ ਲਾਉਣੀ ਪਈ ਤਾਂ ਉਹ ਗੁਰੇਜ਼ ਨਹੀਂ ਕਰਨਗੇ। ਉਹਨਾਂ ਦੱਸਿਆ ਕਿ ਪਿਛਲੇ ਦਿਨੀਂ ਪੀਵੀਜੀ ਵੈਲਫੇਅਰ ਕਲੱਬ ਦੇ ਪ੍ਰਧਾਨ ਰਾਜੀਵ ਮਲਕ ਦੀ ਅਗਵਾਈ ਵਾਲੇ ਵਫਦ ਵੱਲੋਂ ਬਿਆਨ ਦਿਵਾਉਣ ਤੋਂ ਬਾਅਦ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸਿਵਲ ਸਰਜਨ ਫਰੀਦਕੋਟ ਅਤੇ ਸੀਨੀਅਰ ਮੈਡੀਕਲ ਅਫਸਰ ਕੋਟਕਪੂਰਾ ਨੂੰ ਤਲਬ ਕਰਕੇ ਬਲੱਡ ਬੈਂਕ ਬੰਦ ਕਰਨ ਦਾ ਕਾਰਨ ਪੁੱਛਿਆ ਸੀ, ਤਾਂ ਉਕਤ ਅਧਿਕਾਰੀਆਂ ਨੇ ਬੀਟੀਓ ਦੀ ਸੇਵਾ ਮੁਕਤੀ ਤੋਂ ਬਾਅਦ ਆਈ ਖੜੋਤ ਨੂੰ ਮੁੱਖ ਕਾਰਨ ਦੱਸਿਆ। ਉਸ ਸਮੇਂ ਸਪੀਕਰ ਸੰਧਵਾਂ ਨੇ ਸਖਤੀ ਨਾਲ ਆਖਿਆ ਸੀ ਕਿ ਬੀਟੀਓ ਦੀ ਤਾਇਨਾਤੀ ਜ਼ਰੂਰੀ ਹੈ, ਪਰ ਬਲੱਡ ਬੈਂਕ ਬੰਦ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਡਾਕਟਰ ਹਰਿੰਦਰ ਸਿੰਘ ਗਾਂਧੀ, ਸੀਨੀਅਰ ਮੈਡੀਕਲ ਅਫਸਰ ਕੋਟਕਪੂਰਾ ਨੇ ਵੀ ਬਲੱਡ ਬੈਂਕ ਬੰਦ ਕਰਨ ਦੀਆਂ ਗੱਲਾਂ ਨੂੰ ਕੋਰੀ ਅਫਵਾਹ ਦੱਸਿਆ।
ਕੀ ਨਾਮ ਹੈ ਜੀ ਆਪਣਾ?
ਦਵਿੰਦਰ ਨੀਟੂ।
ਆ ਕੀ ਕਹਿਣਾ ਚਾਹੋਗੇ?
ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜਾ ਬਲੱਡ ਬੈਂਕ 'ਚ ਬੀਟੀਓ ਨਾ ਹੋਣ ਕਰਕੇ ਪਹਿਲਾਂ ਪਰੇਸ਼ਾਨੀ ਆ ਚੱਲ ਰਿਹਾ ਤੇ ਪਤਾ ਲੱਗਣ ਲੱਗਿਆ ਵੀ ਇਹ ਇੱਥੇ ਸਟੋਰੇਜ ਬਣਨ ਜਾ ਰਿਹਾ, ਬਲੱਡ ਬੈਂਕ ਦਾ ਜਿਹੜਾ ਸਟੇਟਸ ਚੇਂਜ ਕਰਕੇ ਸਟੋਰੇਜ ਬਣਾਉਣਾ। ਅੱਜ ਅਸੀਂ ਇਸ ਸੰਬੰਧੀ ਸਾਰੇ ਭਰਾ ਇਕੱਠੇ ਹੋ ਗਏ ਤੇ ਐਸਐਮਓ ਸਾਹਿਬ ਨੂੰ ਮਿਲੇ ਸੀਗੇ। ਐਸਐਮਓ ਕੋਟਕਪੂਰਾ ਨੇ ਸਾਨੂੰ ਕਿਹਾ ਵੀ ਹਾਂ ਵੀ ਇਹ ਸਟੋਰੇਜ ਬਣਾਉਣ ਨੂੰ ਅਸੀਂ ਕਹਿ ਰਹੇ ਵੀ ਤਾਂ ਕਿ ਲੋਕਾਂ ਨੂੰ ਇੱਥੇ ਦਿੱਕਤ ਨਾ ਆਵੇ ਵੀ ਬਲੱਡ ਇੱਥੇ ਹੈ ਨਹੀਂਗਾ ਤੇ ਅਸੀਂ ਬਲੱਡ ਜਿਹੜਾ ਫਰੀਦਕੋਟੋਂ ਮੰਗਾ ਕੇ ਸਟੋਰ ਕਰਕੇ ਇੱਥੇ ਤੇ ਲੋਕਾਂ ਨੂੰ ਦੇ ਸਕੀਏ। ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਬਲੱਡ ਸਟੋਰੇਜ ਨਾ ਬਣਾਓ, ਇੱਕ ਵਾਰ ਇਹਦਾ ਸਟੇਟਸ ਚੇਂਜ ਹੋ ਗਿਆ ਤੇ ਫਿਰ ਬਲੱਡ ਬੈਂਕ ਬਣਨਾ ਔਖਾ ਹੋ ਜਾਣਾ। ਬਲੱਡ ਬੈਂਕ ਹੈਗਾ ਇਕੱਲਾ ਬੀਟੀਓ ਹੀ ਹੈ ਨਹੀਂ, ਤੇ ਬੀਟੀਓ ਜੇ ਪੰਜਾਬ 'ਚ ਹੈਗੇ ਤੇ ਇੱਥੇ ਕਿਉਂ ਨਹੀਂ ਆ ਰਹੇ? ਤੇ ਇਸ ਕਰਕੇ ਬੀਟੀਓ ਦੀ ਮੰਗ ਕਰੋ, ਅਸੀਂ ਵੀ ਨਾਲ ਤੁਹਾਡੇ ਖੜ੍ਹੇ ਹਾਂ, ਸਾਨੂੰ ਦੱਸੋ, ਅਸੀਂ ਵੀ ਤੁਹਾਡੇ ਸਹਿਯੋਗ ਕਰਨ ਨੂੰ ਤਿਆਰ ਹਾਂ। ਪਰ ਉਹਨਾਂ ਨੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਤੇ ਇਹ ਅਸੀਂ ਇਸ ਕਰਕੇ ਧਰਨੇ 'ਤੇ ਬਹਿ ਗਏ ਹਾਂ। ਅਸੀਂ ਮਰਨ ਵਰਤ 'ਤੇ ਬੈਠੀਏ, ਮੈਨੂੰ ਆਤਮਦਾਹ ਵੀ ਕਰਨਾ ਪਿਆ ਤੇ ਮੈਂ ਉਸ ਤੋਂ ਵੀ ਪਿੱਛੇ ਹਟਣਾ। ਇਹ ਬਲੱਡ ਬੈਂਕ ਅਸੀਂ ਜਿਉਂਦਾ ਰੱਖਣਾ, ਅਸੀਂ ਇਹਨੂੰ ਚਲਾਵਾਂਗੇ। ਅਸੀਂ ਸਾਰੀਆਂ ਸੰਸਥਾਵਾਂ ਨੇ ਕੈਂਪ ਜਿਹੜੇ ਆ ਕੋਟਕਪੂਰੇ ਤੋਂ ਬਗੈਰ ਬਲੱਡ ਬੈਂਕ ਤੋਂ ਕਿਸੇ ਨੂੰ ਨਹੀਂ ਦੇਣੇ। ਜੇ ਕੈਂਪ ਲੱਗਣਗੇ, ਬਲੱਡ ਬੈਂਕ ਕੋਟਕਪੂਰੇ ਦੇ ਹੀ ਲੱਗਣਗੇ, ਕਿਉਂਕਿ ਸਭ ਤੋਂ ਜ਼ਿਆਦਾ ਖੂਨਦਾਨੀ ਇਹ ਇੱਥੇ ਕੋਟਕਪੂਰੇ 'ਚ ਹੈ ਫਰੀਦਕੋਟ ਦੇ ਮੁਕਾਬਲੇ ਵੀ। ਇਹ ਖੂਨਦਾਨੀਆਂ ਸ਼ਹਿਰ ਨਾਲ ਜਾਣਿਆ ਜਾਂਦਾ। ਤੇ ਸਾਰੇ ਮੈਂ ਲੋਕਾਂ ਨੂੰ ਸਹਿਯੋਗ ਕਰਦਾ ਵੀ ਆਓ ਸਾਡੇ ਨਾਲ ਲੱਗੋ ਤੇ ਇੱਥੇ ਬੀਟੀਓ ਜਿਹੜਾ ਲਿਆਂਦਾ ਜਾਵੇ ਤੁਰੰਤ ਔਰ ਬਲੱਡ ਬੈਂਕ ਨੂੰ ਦੁਬਾਰਾ ਚੱਲਦਾ ਕੀਤਾ ਜਾਵੇ।
ਡਾਕਟਰ ਸਾਹਿਬ, ਜਿਹੜਾ ਬਲੱਡ ਬੈਂਕ ਬੰਦ ਕਰਨ ਬਾਰੇ ਚਰਚਾ ਚੱਲ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਚਰਚਾ ਬਿਲਕੁਲ ਗਲਤ ਹੈ, ਕਿਉਂਕਿ ਬਲੱਡ ਬੈਂਕ ਜਿਹੜਾ ਸਿਵਲ ਹਸਪਤਾਲ ਦਾ ਮਦਰ ਬਲੱਡ ਬੈਂਕ ਹੈ, ਇਹਨੂੰ ਬੰਦ ਨਹੀਂ ਕੀਤਾ ਜਾ ਰਿਹਾ ਅਤੇ ਸਿਰਫ ਬੀ ਟੀ ਓ ਦੀ ਜਿਹੜੀ ਹੈਗੀ ਹੈ ਕਮੀ ਨੂੰ ਜਿਹੜਾ ਹੈਗਾ ਆ, ਉਹਦੇ ਕਾਰਨ ਥੋੜ੍ਹੀ ਪ੍ਰੋਬਲਮ ਆ ਰਹੀ ਹੈ। ਸਰਕਾਰ ਨੂੰ ਇਸ ਬਾਰੇ ਬੀ ਟੀ ਓ ਬਾਰੇ ਕਹਿ ਰਹੇ, ਜਦੋਂ ਵੀ ਬੀ ਟੀ ਓ ਆ ਜਾਂਦੇ ਇੱਕ ਦੋ ਦਿਨਾਂ ਨੂੰ, ਉਸੇ ਤਰ੍ਹਾਂ ਜਿਹੜਾ ਹੈਗਾ ਇਹ ਸ਼ੁਰੂ ਹੋ ਜਾਊਗਾ।
ਨਹੀਂ, ਕੁਝ ਨਾ ਖੂਨਦਾਨੀ ਵੀਰ ਬਾਹਰ ਬੈਠੇ ਨੇ ਧਰਨੇ ਤੇ, ਉਹਨਾਂ ਦਾ ਕਹਿਣਾ ਕਿ ਇਹਨੂੰ ਸਟੋਰੇਜ ਬਣਾਇਆ ਜਾ ਰਿਹਾ।
ਨਹੀਂ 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 ਨਹੀਂ, ਐਸੀ ਐਸੀ ਕੋਈ ਗੱਲ ਨਹੀਂ ਹੈਗੀ। ਬਲੱਡ ਬੈਂਕ ਜਿਹੜੀ ਸਿਰਫ ਇੱਕ ਹੀ ਪ੍ਰੋਬਲਮ ਹੈ ਬੀ ਟੀ ਓ ਦੀ, ਅਦਰਵਾਈਜ਼ ਜਿਹੜਾ ਸਾਰਾ ਕੰਮ ਚੱਲ ਰਿਹਾ। ਉਸ ਤੋਂ ਬਾਅਦ ਵੀ ਜਿਹੜਾ ਹੈਗਾ ਅਸੀਂ ਦੋ ਤਿੰਨ ਜਿਹੜੇ ਬਲੱਡ ਕੈਂਪ ਸਾਡੀ ਟੀਮਾਂ ਲਗਾ ਚੁੱਕੀਆਂ।
ਸਰ, ਤੁਸੀਂ ਐਸਐਮਓ, ਉਹ ਕਹਿੰਦੇ ਐਸਐਮਓ ਸਾਹਿਬ ਨੇ ਐਫੀਡੇਵਿਟ ਦਿੱਤਾ ਹੈ, ਪ੍ਰਵਾਨਗੀ ਦੇਤੀ ਹੈ ਇਹਨੂੰ ਸਟੋਰੇਜ ਬਣਾਉਣ ਦੀ।
ਨ- ਨਹੀਂ ਨਹੀਂ, ਪ੍ਰਵਾਨਗੀ ਜਿਹੜੀ ਹੈਗੀ ਹੈ ਸਿਵਲ ਜਿਹੜੇ ਹੈਗਾ ਐਸਐਮਓ ਵੱਲੋਂ ਨਹੀਂ ਦਿੱਤੀ ਜਾਂਦੀ। ਉਹ ਜਿਹੜੀ ਹੈਗੀ ਹੈ ਉਹ ਸਟੋਰੇਜ ਯੂਨਿਟ ਦੀ ਨਹੀਂ ਹੈ, ਅਸੀਂ ਬੀਟੀਓ ਦੀ ਹੀ ਮੰਗ ਕਰ ਰਹੇ ਹਾਂ।
ਆ ਜਿਹੜਾ ਐਫੀਡੇਵਿਟ ਦਿੱਤਾ ਹੈ।
ਉਹ ਨਹੀਂ ਜੀ ਨਹੀਂ, ਕੋਈ ਐਫੀਡੇਵਿਟ ਨਹੀਂ ਦਿੱਤਾ।
ਦਿੱਤੇ ਨੇ ਐਫੀਡੇਵਿਟ?
ਨਾ ਨਾ ਨਾ।
ਕਿੰਨੀਆਂ ਪੋਸਟਾਂ ਹੈਗੀਆਂ ਤੇ
ਇੱਕ ਮਿੰਟ,
ਹੈਗੀ
ਕਿੰਨੀ ਘੱਟ ਹੈ?
ਇੱਕ ਮਿੰਟ ਜੀ।
ਕੋਟਕਪੂਰਾ ਵਿੱਚ ਤੇਰਾਂ ਸਪੈਸ਼ਲਿਸਟ ਡਾਕਟਰਾਂ ਦੀ ਸੈਂਕਸ਼ਨ ਹੈ, ਜਿਨ੍ਹਾਂ ਵਿੱਚ ਜਿਹੜੇ ਸੱਤ ਨੇ। ਐਮਰਜੈਂਸੀ ਮੈਡੀਕਲ ਅਫਸਰ ਦੀਆਂ ਸੈਂਕਸ਼ਨ ਪੋਸਟ ਸੱਤ ਨੇ, ਜਿਨ੍ਹਾਂ ਵਿੱਚ ਕੋਈ ਵੀ ਈਐਮਓ ਨਹੀਂ ਹੈ।
ਬਲੱਡ ਬੈਂਕ ਦੇ ਇਕੱਲੇ ਬੀਟੀਓ ਦੀ ਕਮੀ ਹੈ ਕਿ
ਬੀਟੀਓ ਬੀਟੀਓ
ਬਾਕੀ ਸਟਾਫ ਹੈ?
ਐਲਟੀ ਪੂਰੇ ਨੇ?
ਬਾਕੀ ਸਾਰਾ ਬਦਲੀ ਹੋ ਗਈ ਜੀ।
ਡਾਕਟਰ ਸਾਹਿਬ, ਇੱਥੇ ਜਿਹੜੇ ਹਾਂ, ਲੋਕੀ ਬਹੁਤ ਪਰੇਸ਼ਾਨ।
ਤੇ ਆਈਜ਼ ਆਈਜ਼ ਵਾਲੇ
ਤੇ ਸਿਵਲ ਸਰਜਨ ਸਾਹਿਬ ਨੇ ਜਿਹੜੀ ਹੈਗੀ ਹੈ ਬਾਜੇਖਾਨੇ ਡਾਕਟਰ ਦੀ ਜਿਹੜੀ ਡਿਊਟੀ ਲਗਾਈ ਹੈ, ਉਹ ਸੋਮਵਾਰ ਅਤੇ ਅ, ਬੁੱਧਵਾਰ ਆਉਂਦੇ ਨੇ ਅਤੇ ਮੇਰੀ ਅੱਜ ਹੀ ਸਿਵਲ ਸਰਜਨ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੂੰ ਸ਼ਾਇਦ ਡਿਊਟੀ ਉਹਨਾਂ ਦੀ ਚਾਰ ਜਾਂ ਪੰਜ ਦਿਨ ਵਾਸਤੇ ਕਰ ਰਿਹਾ।
ਡਾਕਟਰ ਸਾਹਿਬ, ਤੁਹਾਡੇ ਵੱਲੋਂ ਕੋਈ ਐਫੀਡੇਵਿਟ ਦਿੱਤਾ ਗਿਆ ਅੱਜ?
ਪਰਮਾਨੈਂਟ।
ਨਹੀਂ ਜੀ ਨਹੀਂ।
ਕੋਈ ਐਫੀਡੇਵਿਟ ਨਹੀਂ ਦਿੱਤਾ?
ਨਹੀਂ ਜੀ ਨਹੀਂ।
ਇਸ ਵੇਲੇ ਅਸੀਂ ਖੜੇ ਹਾਂ ਬਾਬਾ ਦਿਆਲ ਸਿੰਘ ਸਿਵਲ ਹਸਪਤਾਲ ਕੋਟਕਪੂਰਾ ਵਿਖੇ, ਜਿੱਥੋਂ ਦਾ ਬਲੱਡ ਬੈਂਕ ਬੰਦ ਕਰਨ ਦੀਆਂ ਕੋਸ਼ਿਸ਼ਾਂ, ਸਾਜ਼ਿਸ਼ਾਂ ਬੇਨਕਾਬ ਕਰ ਦਿੱਤੀਆਂ ਨੇ ਉਹਨਾਂ ਖੂਨਦਾਨੀ ਸੰਸਥਾ ਨਾਲ ਸੰਬੰਧਿਤ ਵੀਰਾਂ ਨੇ, ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਬਲੱਡ ਬੈਂਕ ਕਿਸੇ ਨਾ ਕਿਸੇ ਸਾਜ਼ਿਸ਼ ਤਹਿਤ ਬੰਦ ਕੀਤਾ ਜਾ ਰਿਹਾ। ਪਿਛਲੇ ਦਿਨੀ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਆਏ ਸਨ। ਉਸ ਵੇਲੇ ਉਹਨਾਂ ਨੇ ਸਿਵਲ ਸਰਜਨ ਨੂੰ ਤਲਬ ਕੀਤਾ ਸੀ, ਐਸਐਮਓ ਨੂੰ ਤਲਬ ਕੀਤਾ ਸੀ ਤੇ ਪੁੱਛਿਆ ਵੀ ਕਿਸ ਆਧਾਰ ਤੇ ਤੁਸੀਂ ਬਲੱਡ ਬੈਂਕ ਨੂੰ ਬੰਦ ਕਰਨ ਜਾ ਰਹੇ ਹੋ? ਉਹ ਕਹਿੰਦੇ ਬੀਟੀਓ ਹੈ ਨਹੀਂ। ਕਹਿੰਦੇ ਬੀਟੀਓ ਲਾਓ। ਇਸ ਤਰ੍ਹਾਂ ਨਹੀਂ ਬਈ ਬੀਟੀਓ ਰਿਟਾਇਰ ਹੋ ਗਿਆ। ਜੇ ਤਾਂ ਬੀਟੀਓ ਨੇ ਕੋਈ ਅਸਤੀਫਾ ਦਿੱਤਾ ਹੋਵੇ ਜਾਂ ਕਿਤੇ ਨਿਰਾਸ਼ ਹੋ ਕੇ ਗਿਆ ਹੋਵੇ, ਫਿਰ ਤਾਂ ਗੱਲ ਵੱਖਰੀ ਹੈ। ਜਦੋਂ ਉਹ ਰਿਟਾਇਰ ਹੋ ਗਿਆ ਤਾਂ ਉਸ ਤੋਂ ਬਾਅਦ ਸਰਕਾਰ ਦੀ, ਹੈਲਥ ਡਿਪਾਰਟਮੈਂਟ ਦੀ ਤੇ ਸਿਹਤ ਮੰਤਰੀ ਦੀ ਬਕਾਇਦਾ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਬੀਟੀਓ ਦੀ ਇੱਥੇ ਤੈਨਾਤੀ ਕਰੇ। ਉਸ ਵੇਲੇ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸਿਹਤ ਵਿਭਾਗ ਦੇ ਸੈਕਟਰੀ ਨੂੰ ਵੀ ਫੋਨ ਕੀਤਾ ਸੀ, ਡਾਇਰੈਕਟਰ ਨੂੰ ਵੀ ਫੋਨ ਕੀਤਾ ਸੀ ਤੇ ਉਹ ਕਹਿੰਦੇ ਵੀ ਬੀਟੀਓ ਦੀ ਤੈਨਾਤੀ ਹੋ ਜਾਣੀ ਚਾਹੀਦੀ ਹੈ। ਅੱਜ ਜਿਹੜੇ ਧਰਨੇ ਤੇ ਬੈਠੇ ਨੇ, ਉਹਨਾਂ ਦਾ ਇਹੀ ਕਹਿਣਾ ਕਿ ਅੰਦਰ ਖਾਤੇ ਐਫੀਡੇਵਿਟ ਦਿੱਤਾ ਜਾ ਰਿਹਾ ਹੈ ਐਸਐਮਓ ਕੋਟਕਪੂਰਾ ਵੱਲੋਂ ਕਿ ਬੇਸ਼ੱਕ ਇਹਨੂੰ ਸਟੋਰੇਜ ਬਣਾ ਲਓ, ਜੇਕਰ ਸਟੋਰੇਜ ਬਣ ਜਾਂਦਾ ਤਾਂ ਬਲੱਡ ਬੈਂਕ ਬੰਦ ਹੋ ਜੂ। ਅਸੀਂ ਆਤਮ ਦਾ ਇੱਕ ਹੁੰਦਾ ਮਰਨ ਵਰਤ, ਇੱਕ ਹੁੰਦੀ ਹੈ ਭੁੱਖ ਹੜਤਾਲ। ਕਹਿੰਦੇ ਅਸੀਂ ਕੋਈ ਵੀ ਹਰ ਤਰ੍ਹਾਂ ਦਾ ਸੰਘਰਸ਼ ਕਰਾਂਗੇ, ਕਿਸੇ ਪ੍ਰਕਾਰ ਦੀ ਕੋਈ ਗੁੰਜਾਇਸ਼ ਨਹੀਂ, ਨਾ ਬਲੱਡ ਬੈਂਕ ਬੰਦ ਹੋਣ ਦੇਣਾ ਤੇ ਨਾ ਇਹਦੇ ਬਾਰੇ ਕੋਈ ਗੁੰਜਾਇਸ਼ ਛੱਡਣੀ ਹੈ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।